ਆਪਣੇ ਘਰ ਦੇ ਵਿੱਚੋਂ ਹੱਸੀ ਖੁਸ਼ੀ ਨਿਕਲਦੇ ਇਹ ਪਰਿਵਾਰਿਕ ਮੈਂਬਰ ਰਾਹ ਦੇ ਵਿੱਚ ਜਾਂਦੇ ਸਮੇਂ ਕਿਸੇ ਨਾ ਕਿਸੇ ਮਾੜੀ ਦੁਰਘਟਨਾਵਾਂ ਦਾ ਸ਼ਿਕਾਰ ਹੋ ਜਾਂਦੇ ਨੇ ਅਤੇ ਉਸ ਦੇ ਵਿੱਚ ਹੀ ਇਹਨਾਂ ਦਾ ਸਾਰਾ ਪਰਿਵਾਰ ਉਜੜ ਜਾਂਦਾ ਹੈ। ਨਾ ਹੀ ਪੰਜਾਬ ਸਗੋਂ ਵਿਦੇਸ਼ ਦੀਆਂ ਸੜਕਾਂ ਤੇ ਵੀ ਅੱਜਕੱਲ੍ਹ ਇਹੋ ਜਿਹੇ ਭਿਆਨਕ ਹਾਦਸੇ ਦੇਖਣ ਨੂੰ ਮਿਲ ਰਹੇ ਨੇ, ਜਿਸ ਦੇ ਵਿੱਚ ਕਈ ਪੰਜਾਬੀਆਂ ਦੀ ਜਾਨ ਗਈ ਅਤੇ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਮਿੰਟਾਂ ਦੇ ਵਿੱਚ ਖਤਮ ਹੋ ਗਏ। ਪੰਜਾਬ ਦੇ ਵਿੱਚ ਹੁਣੇ-ਹੁਣੇ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਸੰਗਰੂਰ ਦੇ ਵਿੱਚ ਤਿੰਨ ਜਿਗਰੀ ਦੋਸਤਾਂ ਦੀ ਜਾਨ ਗਈ ਹੈ। ਇੱਕ ਮੁੰਡਾ ਤਾਂ ਬਾਰਾਂ ਦਸੰਬਰ ਨੂੰ ਹੀ ਕੈਨੇਡਾ ਤੋਂ ਪੰਜਾਬ ਪਰਤਿਆ ਸੀ। ਆਪਣੇ ਦੋਸਤਾਂ ਦੇ ਨਾਲ ਗੱਲਬਾਤ ਕਰਦਾ ਹੋਇਆ, ਮਸਤੀ ਕਰਦਾ ਹੋਇਆ ਕਾਰ ਦੇ ਵਿੱਚ ਬੈਠਾ ਸੀ। ਇਸ ਕਾਰ ਦੀ ਟਰਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ। ਸੰਗਰੂਰ ਵਾਲੇ ਪਾਸੇ ਤੋਂ ਆ ਰਹੇ ਟਰਾਲੇ ਦੇ ਨਾਲ ਟੱਕਰ ਹੋਣ ਤੋਂ ਬਾਅਦ ਇਹਨਾਂ ਤਿੰਨ ਮੁੰਡਿਆਂ ਦੀ ਜਾਨ ਚਲੀ ਗਈ। ਜਵਾਨ ਜਹਾਨ ਮੁੰਡੇ ਇਸ ਦੁਨੀਆ ਤੋਂ ਚਲੇ ਗਏ। ਪਿੱਛੋਂ ਉਹਨਾਂ ਦੇ ਮਾਪੇ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ। ਸਭ ਤੋਂ ਔਖਾ ਸਮਾਂ ਹੀ ਹੁੰਦਾ ਹੈ ਕਿ ਜਦੋਂ ਮਾਪਿਓ ਨੂੰ ਆਪਣੇ ਜਵਾਨ ਜਾਂ ਫਿਰ ਛੋਟੇ-ਛੋਟੇ ਬੱਚਿਆਂ ਨੂੰ ਗੋਦ ਦੇ ਵਿੱਚ ਚੁੱਕ ਕੇ ਇਸ ਤਰ੍ਹਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ ਪਵੇ। ਇੱਕ ਹੋਰ ਇਹੋ ਜਿਹੀ ਹੀ ਘਟਨਾ, ਜਿੱਥੇ ਦਸ ਸਾਲ ਦੀ ਹਰਗੁਣ ਕੌਰ, ਉਹਦੀ ਵੀ ਜਾਨ ਗਈ ਹੈ। ਇੱਕ ਸੜਕ ਹਾਦਸੇ ਦੇ ਵਿੱਚ ਆਪਣੀ ਮਾਸੀ ਦੇ ਮੁੰਡੇ ਦੇ ਨਾਲ ਉਹ ਮੋਟਰਸਾਈਕਲ ਤੇ ਆ ਰਹੀ ਸੀ ਕਿ ਉਹਨਾਂ ਦੀ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ। ਭਵਾਨੀਗੜ੍ਹ ਅਤੇ ਸੁਨਾਮ ਦੇ ਵਿੱਚ ਵਾਪਰੇ ਇਹਨਾਂ ਦੋ ਹਾਦਸਿਆਂ ਦੇ ਵਿੱਚ ਦੋ ਨਿੱਕੇ-ਨਿੱਕੇ ਬੱਚਿਆਂ ਦੀ ਜਾਨ ਗਈ ਹੈ। ਇਸ ਕੁੜੀ ਦੀ ਉਮਰ ਮਹਿਜ਼ ਦਸ ਸਾਲ ਦੀ ਸੀ ਅਤੇ ਨਾਮ ਹਰਗੁਣ, ਪੰਜਵੀਂ ਜਮਾਤ ਦੀ ਇਹ ਵਿਦਿਆਰਥਣ ਸੀ। ਦੂਸਰੇ ਪਾਸੇ ਉਹ ਮੁੰਡਾ ਜਿਸ ਦੀ ਉਮਰ ਕਰੀਬ ਪੰਦਰਾਂ ਕੁ ਸਾਲ ਦੀ ਸੀ ਅਤੇ ਉਹ ਆਪਣੀ ਮਾਂ ਦੇ ਨਾਲ ਜਾ ਰਿਹਾ ਸੀ। ਮਾਂ ਇਸ ਸਮੇਂ ਜ਼ਖਮੀ ਆ ਅਤੇ ਉਸ ਮੁੰਡੇ ਦੀ ਜਾਨ ਜਾ ਚੁੱਕੀ ਹੈ। ਕੈਨੇਡਾ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉੱਥੇ ਵੀ ਇੱਕ ਕੁੜੀ ਦਰਖਤ ਦੇ ਹੇਠਾਂ ਆਉਣ ਤੋਂ ਬਾਅਦ ਆਪਣੀ ਜਾਨ ਗਵਾ ਚੁੱਕੀ ਹੈ। ਰਿਤਿਕਾ ਉਸ ਦਾ ਨਾਮ ਹੈ। ਜਲੰਧਰ ਵਿਖੇ ਉਸ ਦੇ ਮਾਪਿਓ ਬਿਊਟੀ ਪਾਰਲਰ ਚਲਾਉਂਦੇ ਨੇ ਦੋਹੇ ਜਾਣੇ। ਉਹਨਾਂ ਦਾ ਕਹਿਣਾ ਕਿ ਅਸੀਂ ਘਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਹੀ ਆਪਣੀ ਧੀ ਨੂੰ ਵਿਦੇਸ਼ ਦੇ ਵਿੱਚ ਭੇਜਿਆ ਸੀ। ਇਸੇ ਸਾਲ ਜਨਵਰੀ ਦੇ ਵਿੱਚ ਉਹ ਗਈ ਸੀ। ਹਲੇ ਉਹ ਸਾਰਾ ਕਰਜ਼ਾ, ਉਹ ਸਾਰਾ ਬੋਝ ਮਾਪਿਆਂ ਦੇ ਮੋਢਿਆਂ ਤੇ ਹੀ ਹੈ ਤੇ ਇੱਧਰੋਂ ਇੱਕ ਇੰਨਾ ਵੱਡਾ ਬੋਝ ਉਹਨਾਂ ਤੇ ਹੋਰ ਆਣ ਪਿਆ, ਜਿੱਥੇ ਉਹਨਾਂ ਦੀ ਜਵਾਨ ਧੀ ਦੀ ਜਾਨ ਚਲੀ ਗਈ। ਦੱਸਿਆ ਇਹ ਜਾ ਰਿਹਾ ਹੈ ਕਿ ਉਸ ਦੇ ਉੱਪਰ ਪੇੜ ਡਿੱਗ ਪਿਆ ਸੀ ਅਤੇ ਇਸ ਪੇੜ ਦੇ ਗਿਰਨ ਦੇ ਕਾਰਨ ਹੀ ਉਸ ਕੁੜੀ ਦੀ ਜਾਨ ਗਈ। ਪਹਿਲਾਂ ਉਹ ਜ਼ਖਮੀ ਹੋਈ ਸੀ, ਉਸ ਨੂੰ ਕੁਝ ਦਿਨ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਸੀ ਤਾਂ ਕੁਝ ਦਿਨ ਉਸਨੇ ਜ਼ਰੂਰ ਕੱਢੇ ਇਸ ਉਮੀਦ ਦੇ ਨਾਲ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਬਚ ਜਾਵੇਗੀ, ਪਰ ਇੰਜ ਨਹੀਂ ਹੋ ਪਾਇਆ। ਇਹ ਸਾਰੀਆਂ ਦੁਖਦ ਘਟਨਾਵਾਂ ਵਾਪਰ ਚੁੱਕੀਆਂ ਨੇ, ਕਿੰਨੇ ਹੀ ਪਰਿਵਾਰ ਉਜੜ ਚੁੱਕੇ ਨੇ। ਸੜਕਾਂ ਦੇ ਉੱਪਰ ਹੋ ਰਹੇ ਹਾਦਸਿਆਂ ਦੇ ਲਈ ਅਸੀਂ ਇਹ ਨਹੀਂ ਆਖ ਸਕਦੇ ਕਿ ਇਹ ਸਿਰਫ ਰੱਬ ਦਾ ਹੀ ਭਾਣਾ ਸੀ। ਇਸ ਦੇ ਪਿੱਛੇ ਦੇ ਕਈ ਕਾਰਨ ਨੇ। ਜਦੋਂ ਕਿਸੇ ਦੇ ਵੀ ਵੱਲੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਉਹ ਦੱਸਦੇ ਨੇ ਕਿ ਇੱਥੇ ਗੱਡੀ ਦੇ ਵਿੱਚ ਕੋਈ ਕਮੀ ਸੀ, ਸਪੀਡ ਜ਼ਿਆਦਾ ਓਵਰ ਸੀ, ਨਸ਼ਾ ਕੀਤਾ ਹੋਇਆ ਸੀ, ਸੜਕ ਖਰਾਬ ਸੀ ਜਾਂ ਫਿਰ ਇਹ ਵਾਹਨ ਹੀ ਇੰਨਾ ਜ਼ਿਆਦਾ ਪੁਰਾਣਾ ਸੀ ਜਿਸ ਦੇ ਕਾਰਨ ਉਹ ਇਸ ਨੂੰ ਸੰਭਾਲ ਨਹੀਂ ਪਾਏ ਅਤੇ ਇਹ ਜਿਹਾ ਹਾਦਸਾ ਹੋ ਗਿਆ ਜਿਸ ਦੇ ਵਿੱਚ ਕਿਸੇ ਪਰਿਵਾਰ ਦੀਆਂ ਖੁਸ਼ੀਆਂ ਉਜੜ ਗਈਆਂ। ਇੰਨੀ ਕੁ ਸਾਵਧਾਨੀ ਤਾਂ ਅਸੀਂ ਖੁਦ ਵਰਤ ਸਕਦੇ ਹਾਂ ਕਿ ਅਸੀਂ ਆਪਣੀ ਗੱਡੀ ਦੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖ ਸਕੀਏ। ਓਵਰ ਸਪੀਡ ਦੇ ਕਾਰਨ ਹੋ ਰਹੇ ਵੱਧ ਹਾਦਸੇ ਕਿੰਨੇ ਹੀ ਘਰਾਂ ਨੂੰ ਹੁਣ ਤੱਕ ਉਜਾੜ ਚੁੱਕੇ ਨੇ। ਬਾਅਦ ਦੇ ਵਿੱਚ ਪੁਲਿਸ ਜਾਂਚ ਦੇ ਵਿੱਚ ਇਹੀ ਸਾਹਮਣੇ ਆਉਂਦਾ ਹੈ ਕਿ ਸਪੀਡ ਵੱਧ ਸੀ, ਉਹਨਾਂ ਤੋਂ ਗੱਡੀ ਸੰਭਲੀ ਨਹੀਂ, ਜਿਸ ਦੇ ਚਲਦੇ ਹੋਏ ਉਹ ਦੂਸਰੇ ਦੇ ਵਿੱਚ ਜਾ ਵੱਜੇ। ਉਹ ਲੋਕ ਵੀ ਇਸ ਦੇ ਵਿੱਚ ਆਪਣੀ ਜਾਨ ਗਵਾ ਜਾਂਦੇ ਨੇ ਜਿਹੜੇ ਕਿ ਸਾਰੇ ਟ੍ਰੈਫਿਕ ਰੂਲਸ ਨੂੰ ਫੋਲੋ ਕਰਦੇ ਨੇ, ਆਪਣੇ ਹੱਥ ਤੇ ਆਪਣੀ ਸਾਈਡ ਤੇ ਸਹੀ ਸਪੀਡ ਦੇ ਨਾਲ ਜਾ ਰਹੇ ਹੁੰਦੇ ਨੇ, ਕਿਉਂਕਿ ਇੱਕੋ ਮੋਟਰਸਾਈਕਲ ਤੇ ਜਦੋਂ ਬੱਚੇ ਵੀ ਬੈਠੇ ਹੋਣ, ਪਤੀ ਪਤਨੀ ਵੀ ਹੋਣ, ਤਾਂ ਉਹ ਥੋੜ੍ਹਾ ਗੁਰੇਜ਼ ਹੀ ਕਰਦੇ ਨੇ, ਕੋਈ ਹੁੱਲੜਬਾਜ਼ੀ ਉਹ ਨਹੀਂ ਕਰਦੇ, ਚੰਗੀ ਤਰ੍ਹਾਂ ਸਾਰੇ ਜਾਣਦੇ ਨੇ, ਧਿਆਨ ਦੇ ਨਾਲ ਉਹ ਆਪਣੇ ਘਰ ਜਾ ਰਹੇ ਹੁੰਦੇ ਨੇ। ਪਰ ਜੇਕਰ ਸਾਹਮਣੇ ਤੋਂ ਆ ਰਹੀ ਕੋਈ ਕਾਰ, ਸਾਹਮਣੇ ਤੋਂ ਆ ਰਿਹਾ ਕੋਈ ਟਰਾਲਾ ਉੱਚੀ ਸਪੀਕਰ ਵਜਾ ਕੇ ਜਾਂ ਫਿਰ ਫੋਨ ਤੇ ਲੱਗਿਆ ਹੋਇਆ ਬੇਧਿਆਨਾ ਹੋ ਕੇ ਸਪੀਡ ਨੱਪੀ ਆ ਰਿਹਾ ਹੋਵੇ, ਤਾਂ ਉਸ ਤੋਂ ਬਾਅਦ ਇਹੋ ਜਿਹੇ ਲੋਕ ਕੀ ਕਰਨ ਜਦੋਂ ਵੱਡਾ ਵਾਹਨ ਆ ਕੇ ਉਹਨਾਂ ਦੇ ਵਿੱਚ ਵੱਜ ਜਾਂਦਾ। ਇਹੀ ਹੁੰਦਾ ਮੌਕੇ ਤੇ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਰੱਬ ਦੇ ਆਸਰੇ ਖੁਦ ਨੂੰ ਛੱਡ ਦਿੰਦੇ ਨੇ ਕਿ ਸਭ ਕੁਝ ਠੀਕ ਹੋਵੇਗਾ। ਪਰ ਜਦੋਂ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਕਈ ਵਾਰ ਟਿੱਪਰ ਚਾਲਕ ਆਪਣੇ ਵਾਹਨਾਂ ਨੂੰ ਛੱਡ ਕੇ ਭੱਜਦੇ ਦਿਖੇ, ਕਦੇ ਟਰੱਕ ਚਾਲਕ, ਅਤੇ ਹੁਣ ਤਾਂ ਇਹ ਹਾਲਾਤ ਨੇ ਕਿ ਕਾਰ ਚਾਲਕ ਵੀ ਇਹ ਸਾਰੀ ਹਾਦਸਾ ਹੋਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਤਾਂ ਕਿ ਉਹ ਇੰਨਾ ਕੁ ਸਮਾਂ ਪਾ ਸਕਣ ਕਿ ਪੁਲਿਸ ਦੀ ਗ੍ਰਿਫਤ ਤੋਂ ਉਹ ਕਿਵੇਂ ਬਚ ਸਕਦੇ ਨੇ, ਉਹ ਸਭ ਕੁਝ ਦੇਖ ਸਕਣ। ਤਾਂ ਖੈਰ, ਇਹ ਉਹ ਸਾਰੀਆਂ ਗੱਲਾਂ ਨੇ ਜਿਨ੍ਹਾਂ ਜਿਹੜੀਆਂ ਕਿ ਜੀਅ ਦਾ ਜੰਜਾਲ ਬਣੀਆਂ ਹੋਈਆਂ ਨੇ। ਪਰ ਅਸੀਂ ਜੇ ਕੁਝ ਕਰ ਸਕਦੇ ਹਾਂ ਤਾਂ ਸਪੀਡ ਦਾ ਧਿਆਨ ਰੱਖੀਏ, ਗੱਡੀ ਨੂੰ ਹੌਲੀ ਚਲਾਈਏ, ਆਪਣੇ ਨਾਲ ਨਾਲ ਦੂਸਰੇ ਦੀ ਵੀ ਕੀਮਤੀ ਜਾਨ ਨੂੰ ਅਸੀਂ ਇਸੇ ਤਰ੍ਹਾਂ ਬਚਾ ਸਕਦੇ ਹਾਂ। ਪਰ ਅੱਜ ਦੀਆਂ ਇਹ ਕੁਝ ਇਹੋ ਜਿਹੀਆਂ ਖਬਰਾਂ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਲੋਕਾਂ ਦਾ ਕਿਤੇ ਵੀ ਕੋਈ ਕਸੂਰ ਨਹੀਂ ਸੀ, ਇਹਨਾਂ ਮਾਸੂਮ ਬੱਚਿਆਂ ਦੀ ਕਿਤੇ ਕੋਈ ਗਲਤੀ ਨਹੀਂ ਸੀ, ਪਰ ਸਿਰਫ ਅਤੇ ਸਿਰਫ ਸਾਹਮਣੇ ਤੋਂ ਆ ਰਹੇ ਵਾਹਨਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਅਤੇ ਇਹਨਾਂ ਬੱਚਿਆਂ ਦੀ ਜਾਨ ਚਲੀ ਗਈ। ਜਲੰਧਰ ਦੀ ਰਹਿਣ ਵਾਲੀ ਇਸ ਕੁੜੀ ਦੇ ਨਾਲ ਕੈਨੇਡਾ ਦੇ ਵਿੱਚ ਇੱਕ ਮਾੜਾ ਹਾਦਸਾ ਹੋਇਆ, ਜਿੱਥੇ ਪੇੜ ਦੇ ਨੀਚੇ ਇਹ ਦੱਬ ਕੇ ਆਪਣੀ ਜਾਨ ਗਵਾ ਗਈ। ਮ੍ਰਿਤਕਾ ਦੀ ਪਛਾਣ ਬਾਈ ਸਾਲਾ ਰਿਤਿਕਾ ਰਾਜਪੂਤ ਦੇ ਤੌਰ ਤੇ ਕੀਤੀ ਗਈ ਹੈ। ਇਹ ਪਰਿਵਾਰ ਆਪਣੀ ਧੀ ਨੂੰ ਵਿਦੇਸ਼ ਇਸ ਕਰਕੇ ਭੇਜ ਰਿਹਾ ਸੀ ਤਾਂ ਕਿ ਘਰ ਦੇ ਹਾਲਾਤਾਂ ਨੂੰ ਸੁਧਾਰਿਆ ਜਾ ਸਕੇ। ਕੈਨੇਡਾ ਦੇ ਵਿੱਚ ਕੁਝ ਬੱਚੇ ਅਤੇ ਲੋਕ ਮਿਲ ਕੇ ਪੈਸਾ ਇਕੱਠੇ ਕਰ ਰਹੇ ਨੇ ਤਾਂ ਕਿ ਇਸ ਕੁੜੀ ਦੀ ਮ੍ਰਿਤਕ ਦੇਹ ਹੁਣ ਵਾਪਸ ਪੰਜਾਬ ਭਾਰਤ ਭੇਜੀ ਜਾ ਸਕੇ। ਰਿਤਿਕਾ ਦੀ ਮਾਂ ਕਿਰਨ ਰਾਜਪੂਤ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਜਲੰਧਰ ਆਏ ਸੀ, ਉਸ ਸਮੇਂ ਤੋਂ ਹੀ ਅਸੀਂ ਇੱਕ ਕਿਰਾਏ ਦੇ ਘਰ ਤੇ ਰਹਿ ਰਹੇ ਹਾਂ। ਦੋਨੋਂ ਪਤੀ ਪਤਨੀ ਜਲੰਧਰ ਦੇ ਵਿੱਚ ਆਪਣਾ ਬੁਟੀਕ ਚਲਾਉਂਦੇ ਨੇ। ਛੋਟੀ ਬੇਟੀ ਨੌਕਰੀ ਕਰਦੀ ਹੈ, ਬੇਟਾ ਹਲੇ ਪੜ੍ਹਾਈ ਕਰ ਰਿਹਾ ਹੈ। ਪਰਿਵਾਰਿਕ ਸਮੱਸਿਆਵਾਂ ਨੂੰ ਦੇਖਦੇ ਹੋਏ ਉਹਨਾਂ ਨੇ ਆਪਣੀ ਧੀ ਰਿਤਿਕਾ ਨੂੰ ਕੈਨੇਡਾ ਭੇਜਿਆ ਸੀ ਤਾਂ ਕਿ ਉਹ ਉੱਥੇ ਜਾ ਕੇ ਪੈਸਾ ਕਮਾਵੇਗੀ ਅਤੇ ਘਰ ਦੀਆਂ ਤੰਗੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਇਸ ਦੇ ਚਲਦੇ ਹੀ ਕਾਲਜ ਦੇ ਵਿੱਚ ਆਨਲਾਈਨ ਹੋਸਪਿਟੈਲਿਟੀ ਮੈਨੇਜਮੈਂਟ ਕੋਰਸ ਕਰ ਰਹੀ ਇਸ ਕੁੜੀ ਦੀ ਉੱਥੇ ਜਾਨ ਚਲੀ ਗਈ। ਸੱਤ ਦਸੰਬਰ ਨੂੰ ਜੇਮਸ ਲੇਕ ਦੇ ਕੋਲ ਦੇਰ ਰਾਤ ਇੱਕ ਪੇੜ ਗਿਰਨ ਦੇ ਕਾਰਨ ਰਿਤਿਕਾ ਜ਼ਖਮੀ ਹੋਈ ਸੀ, ਜਿਸ ਤੋਂ ਬਾਅਦ ਹੁਣ ਉਸ ਦੀ ਜਾਨ ਚਲੀ ਗਈ।
ਰਿਤਿਕਾ ਨੇ ਭਾਰਤ ਦੇ ਵਿੱਚ ਹਸਪਿਟੈਲਿਟੀ ਦਾ ਕੋਰਸ ਕੀਤਾ ਹੋਇਆ ਸੀ। ਕੈਨੇਡਾ ਦੇ ਵਿੱਚ ਇੱਕ ਸੰਸਥਾਨ ਦੇ ਵਿੱਚ ਦਾਖਲਾ ਲਿਆ ਸੀ। ਲੋਨ ਲੈ ਕੇ ਇਸ ਕੁੜੀ ਨੂੰ ਵਿਦੇਸ਼ ਦੇ ਵਿੱਚ ਭੇਜਿਆ ਗਿਆ ਸੀ, ਪਰ ਉੱਥੇ ਇਸ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਡੂੰਘੇ ਸਦਮੇ ਦੇ ਵਿੱਚ ਨੇ ਅਤੇ ਉਸ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੇ ਲਈ ਅਪੀਲ ਕਰ ਰਹੇ ਨੇ, ਮਿੰਨਤਾਂ ਕਰ ਰਹੇ ਨੇ। ਦੂਜੀ ਵੱਡੀ ਖਬਰ ਵੀ ਇਸੇ ਤਰ੍ਹਾਂ ਦੀ ਹੈ, ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਇੱਕ ਆਟੋ ਨੂੰ ਟੱਕਰ ਮਾਰੀ ਅਤੇ ਸੈਂਤੀ ਸਾਲਾ ਔਰਤ ਦੀ ਜਾਨ ਚਲੀ ਗਈ। ਅੰਬਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸਥਿਤ ਡੇਰਾਬੱਸੀ ਫਲਾਈਓਵਰ ਤੇ ਤੇਜ਼ ਰਫ਼ਤਾਰ ਕਾਰ ਨੇ ਆਟੋ ਨੂੰ ਟੱਕਰ ਮਾਰ ਦਿੱਤੀ। ਇਸ ਕਾਰ ਦੇ ਵਿੱਚ ਬੈਠੀ ਵਿਧਵਾ ਔਰਤ ਉਸ ਤੋਂ ਗਿਰ ਪੈਂਦੀ ਹੈ ਅਤੇ ਦਮ ਤੋੜ ਜਾਂਦੀ ਹੈ। ਕਾਰ ਚਾਲਕ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਕਾਰਵਾਈ ਸ਼ੁਰੂ ਕੀਤੀ ਹੈ। ਦੱਸ ਦਈਏ ਕਿ ਮਾਮਲੇ ਦੀ ਤਫਤੀਸ਼ੀ ਅਫਸਰ ਏਐਸਆਈ ਜਸਪਾਲ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਅੰਮ੍ਰਿਤ ਕੌਰ ਪਤਨੀ ਰਮਨਦੀਪ ਸਿੰਘ ਵਾਸੀ ਪਿੰਡ ਭਾਖਰਪੁਰ ਆਪਣੇ ਪਿੰਡ ਤੋਂ ਡੇਰਾਬੱਸੀ ਵਿਖੇ ਸਿਲਾਈ ਸੈਂਟਰ ਦੇ ਵਿੱਚ ਆਟੋ ਰਾਹੀਂ ਜਾ ਰਹੀ ਸੀ। ਜਦੋਂ ਉਹ ਆਟੋ ਦੇ ਵਿੱਚ ਬੈਠ ਕੇ ਮੋਲਸਨ ਕੌਰ ਬੀਅਰ ਫੈਕਟਰੀ ਦੇ ਨੇੜੇ ਪਹੁੰਚਦੀ ਹੈ ਤਾਂ ਪਿੱਛੋਂ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਇਸ ਕਾਰ ਦੇ ਵੱਲੋਂ ਟੱਕਰ ਮਾਰੀ ਗਈ। ਆਟੋ ਦੇ ਵਿੱਚ ਬੈਠੀ ਔਰਤ ਥੱਲੇ ਡਿੱਗ ਪਈ, ਜ਼ਖਮੀ ਹੋ ਗਈ। ਇਸੇ ਦੌਰਾਨ ਹੀ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਜ਼ਖਮੀ ਔਰਤ ਨੂੰ ਸਥਾਨਕ ਲੋਕਾਂ ਨੇ ਇਸੇ ਹਾਲਤ ਦੇ ਵਿੱਚ ਹਸਪਤਾਲ ਵਿਖੇ ਡੇਰਾਬੱਸੀ ਵਿੱਚ ਭਰਤੀ ਕਰਵਾ ਦਿੱਤਾ। ਇਲਾਜ ਦੇ ਦੌਰਾਨ ਇਸ ਵਿਧਵਾ ਔਰਤ ਦੀ ਜਾਨ ਚਲੀ ਗਈ ਅਤੇ ਦੋ ਬੱਚੇ ਅਨਾਥ ਹੋ ਗਏ। ਇਹ ਔਰਤ ਆਪਣੇ ਸੱਸ ਸਹੁਰੇ ਅਤੇ ਬੱਚਿਆਂ ਦੇ ਨਾਲ ਪਿੰਡ ਭਾਖਰਪੁਰ ਦੇ ਵਿੱਚ ਹੀ ਰਹਿੰਦੀ ਸੀ ਅਤੇ ਫਿਲਹਾਲ ਇਸ ਪੂਰੀ ਘਟਨਾ ਤੋਂ ਬਾਅਦ ਹੁਣ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਸੜਕ ਹਾਦਸੇ ਦੇ ਨਾਲ ਜੁੜਿਆ ਹੋਇਆ ਤੀਜਾ ਮਾਮਲਾ ਭਵਾਨੀਗੜ੍ਹ ਆਲੋ ਅਰਖ ਲਿੰਕ ਸੜਕ ਤੇ ਵਾਪਰਿਆ, ਜਿੱਥੇ ਕਾਰ ਅਤੇ ਮੋਟਰਸਾਈਕਲ ਦੇ ਵਿਚਾਲੇ ਟੱਕਰ ਹੋਈ ਅਤੇ ਦਸ ਸਾਲ ਦੀ ਸਕੂਲੀ ਵਿਦਿਆਰਥਣ ਦੀ ਜਾਨ ਚਲੀ ਗਈ। ਮ੍ਰਿਤਕਾ ਦੀ ਪਛਾਣ ਹਰਗੁਣ ਕੌਰ, ਉਮਰ ਦਸ ਸਾਲ, ਪੁੱਤਰੀ ਗੁਰਪਿੰਦਰ ਸਿੰਘ ਵਾਸੀ ਸਤਕੁੱਲਾ ਕਲੋਨੀ ਭਵਾਨੀਗੜ੍ਹ ਦੇ ਵਜੋਂ ਕੀਤੀ ਗਈ ਹੈ। ਸਿਵਲ ਹਸਪਤਾਲ ਦੇ ਵਿੱਚ ਦਾਖਲ ਗੁਰਸੇਵਕ ਸਿੰਘ ਵਾਸੀ ਸਤਕੁੱਲਾ ਕਲੋਨੀ ਨੇ ਦੱਸਿਆ ਕਿ ਉਹ ਮੋਟਰਸਾਈਕਲ ਦੇ ਰਾਹੀਂ ਆਪਣੀ ਮਾਸੀ ਦੀ ਧੀ ਹਰਗੁਣ ਕੌਰ ਸਮੇਤ ਸ਼ਹਿਰ ਦੇ ਵਿੱਚੋਂ ਆਪਣੇ ਘਰ ਨੂੰ ਜਾ ਰਹੇ ਸਨ ਕਿ ਇਸੇ ਦੌਰਾਨ ਹੀ ਲਿੰਕ ਸੜਕ ਤੇ ਮੋੜ ਤੇ ਆਲੋ ਅਰਖ ਵੱਲੋਂ ਆ ਰਹੀ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ, ਉਹ ਡਿੱਗ ਪਏ। ਹਾਦਸੇ ਦੇ ਵਿੱਚ ਹਰਗੁਣ ਨੇ ਦਮ ਤੋੜਿਆ। ਕਲੋਨੀ ਵਾਸੀਆਂ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਸੀ। ਹਰਗੁਣ ਕੌਰ, ਜੋ ਕਿ ਪੰਜਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ, ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਇਸ ਮਗਰੋਂ ਥਾਣਾ ਮੁਖੀ ਇੰਸਪੈਕਟਰ ਗੁਰਨਾਮ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇਹ ਨੂੰ ਅਗਲੀ ਕਾਰਵਾਈ ਦੇ ਲਈ ਸਿਵਲ ਹਸਪਤਾਲ ਸੰਗਰੂਰ ਵਿਖੇ ਭੇਜ ਦਿੱਤਾ ਗਿਆ ਅਤੇ ਮਾਮਲਾ ਵੀ ਦਰਜ ਹੋ ਚੁੱਕਿਆ ਹੈ। ਸੜਕ ਹਾਦਸੇ ਦਾ ਹੀ ਸ਼ਿਕਾਰ ਹੋਇਆ ਮਾਪਿਆਂ ਦਾ ਇਹ ਸੋਹਣਾ ਪੁੱਤ ਸੁਨਾਮ ਸੁੱਲਰ ਘਰਾਟ ਸੜਕ ਤੇ ਹੋਏ ਹਾਦਸੇ ਦੇ ਵਿੱਚ ਇਸ ਪੁੱਤ ਦੀ ਜਾਨ ਗਈ ਹੈ ਤੇ ਮਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਪੁਲਿਸ ਚੌਂਕੀ ਮਹਿਲਾ ਚੌਂਕ ਦੇ ਸਹਾਇਕ ਥਾਣੇਦਾਰ ਰਵੇਲ ਸਿੰਘ ਨੇ ਦੱਸਿਆ ਕਿ ਨੇੜਲੇ ਪਿੰਡ ਖੰਡਿਆਲ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਆਪਣੀ ਪਤਨੀ ਹਰਦੀਪ ਕੌਰ ਅਤੇ ਪੁੱਤਰ ਗੁਰਜੋਬਨ ਸਿੰਘ ਸਮੇਤ ਮੋਟਰਸਾਈਕਲ ਤੇ ਦਿੜਬਾ ਤੋਂ ਖੰਡਿਆਲ ਆਪਣੇ ਘਰ ਪਰਤ ਰਹੇ ਸਨ ਜਿਵੇਂ ਹੀ ਉਹ ਤਰੰਜੀ ਖੇੜਾ ਖੰਡਿਆਲੀ ਪਿੰਡ ਦੇ ਨੇੜੇ ਆਏ ਤਾਂ ਅੱਗਿਓਂ ਆ ਰਹੇ ਅਣਪਛਾਤੇ ਵਾਹਨ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ, ਜਿਸ ਦੇ ਕਾਰਨ ਗੁਰਵਿੰਦਰ ਸਿੰਘ ਦੀ ਪਤਨੀ ਹਰਦੀਪ ਕੌਰ ਅਤੇ ਪੁੱਤਰ ਗੁਰਜੋਬਨ ਸਿੰਘ, ਪੰਦਰਾਂ ਸਾਲ ਇਸ ਬੱਚੇ ਦੀ ਉਮਰ ਸੀ, ਉਹ ਸੜਕ ਤੇ ਡਿੱਗ ਪਏ। ਐਂਬੂਲੈਂਸ ਦੇ ਰਾਹੀਂ ਸਿਵਲ ਹਸਪਤਾਲ ਸੁਨਾਮ ਇਹਨਾਂ ਨੂੰ ਪਹੁੰਚਾਇਆ ਗਿਆ ਅਤੇ ਡਾਕਟਰਾਂ ਦੇ ਵੱਲੋਂ ਇੱਥੇ ਪੰਦਰਾਂ ਸਾਲ ਦੇ ਗੁਰਜੋਬਨ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਦੋਂ ਕਿ ਉਸ ਦੀ ਮਾਂ ਦੀ ਹਾਲਤ ਇਸ ਸਮੇਂ ਨਾਜ਼ੁਕ ਹੈ ਅਤੇ ਉਹਨਾਂ ਨੂੰ ਪਟਿਆਲਾ ਭੇਜ ਦਿੱਤਾ ਗਿਆ ਹੈ।